ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਦਾ ਐਲਾਨ। ਧਾਮੀ ਨੇ ਆਖਰਕਾਰ ਅੱਕ ਚੱਬ ਲਿਆ। ਸੁਖਬੀਰ ਸਿੰਘ ਬਾਦਲ ਤੇ ਐਂਡ ਜੁੰਡਲੀ ਦੀ ਸਾਰੀ ਸਿਆਸਤ ਨੰਗੀ ਕਰਕੇ ਧਾਮੀ ਰੱਖ ਕੇ ਬਾਹਰ ਗਏ ਹੈ। ਮਾਮਲਾ ਕੀ ਹੈ? ਆਖਰਕਾਰ ਧਾਮੀ ਦਾ ਅਸਤੀਫਾ ਕੋਈ ਛੋਟੀ ਮੋਟੀ ਗੱਲ ਨਹੀਂ। ਧਾਮੀ ਦੇ ਅਸਤੀਫੇ ਦੇ ਪਿੱਛੇ ਪਸੇ ਮੰਜ਼ਰ ਦੇ ਵਿੱਚ ਕੀ ਚੱਲਦਾ ਰਿਹਾ, ਪਸੇ ਪਰਦਾ ਕੀ ਚੱਲਦਾ ਰਿਹਾ, ਇਹ ਵੱਡੀ ਗੱਲ ਹੈ। ਇਸ ਸਮੇਂ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਦਾ ਐਲਾਨ ਹੋਇਆ, ਉਸੇ ਨਾਲ ਹੀ ਮਾਮਲਾ ਜਿਹੜਾ ਉਲਝ ਚੁੱਕਿਆ। ਤੁਹਾਨੂੰ ਸਾਰੀ ਗੱਲ ਖੋਲ੍ਹ ਕੇ ਦੱਸਦਾ, ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੜੀ ਅਹਿਮ ਪ੍ਰੈਸ ਕਾਨਫਰੰਸ ਹੋਈ ਅੰਮ੍ਰਿਤਸਰ ਦੇ ਵਿੱਚ। ਹਰਜਿੰਦਰ ਸਿੰਘ ਧਾਮੀ ਨੇ ਕਈ ਅਹਿਮ ਫੈਸਲਿਆਂ ਦੀ ਜਾਣਕਾਰੀ ਦਿੱਤੀ ਤੇ ਜਾਂਦਿਆਂ ਹੋਇਆਂ ਇੱਕ ਵੱਡਾ ਬੰਬ ਸਿੱਟ ਕੇ ਚਲੇ ਗਏ। ਧਾਮੀ ਕਹਿੰਦੇ ਕਿ ਮੈਂ ਅਹੁਦੇ ਤੋਂ ਅਸਤੀਫਾ ਦਿੰਦਾ। ਧਾਮੀ ਕਹਿੰਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜੋ 2 ਦਸੰਬਰ ਵਾਲੀਆਂ ਚੀਜ਼ਾਂ ਚੱਲੀਆਂ ਉਹ, ਤੇ ਆਖਿਰਕਾਰ ਅਕਾਲੀ ਦਲ ਨੇ ਇਹਦੇ 'ਚ ਕੀ ਭੂਮਿਕਾ ਨਿਭਾਈ ਹੈ, ਸੁਖਬੀਰ ਨੇ ਕਿਵੇਂ ਧਾਮੀ ਦੀ ਬਲੀ ਲਈ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਧਾਮੀ ਦੋ ਬੇੜੀਆਂ 'ਚ ਪੈਰ ਰੱਖ ਕੇ ਨਹੀਂ ਲੰਘਣਾ ਚਾਹੁੰਦੇ ਸੀ। ਧਾਮੀ ਨੇ ਆਖਿਰਕਾਰ ਆਰ-ਪਾਰ ਦੀ ਸਥਿਤੀ ਨੂੰ ਚੁਣ ਲਿਆ। ਸੁਖਬੀਰ ਸਿੰਘ ਅਤੇ ਉਹਨਾਂ ਦੀ ਜੁੰਡਲੀ ਦੀ ਜਿਹੜੀ ਸਿਆਸਤ ਹੈ ਉਹ ਕਿਵੇਂ ਨੰਗੀ ਹੋਈ ਹੈ, ਜਰਾ ਇਹ ਦੇਖਣ ਵਾਲੀ ਗੱਲ ਹੈ। ਧਾਮੀ ਕਹਿੰਦੇ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਜਾਣਾ ਤੇ ਉਹਦੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਰੱਦੇ ਅਮਲ ਆਉਣਾ, ਇਹ ਮੇਰੇ ਤੋਂ ਨਹੀਂ ਸਹਿਆ ਗਿਆ। ਮੈਂ ਨੈਤਿਕ ਤੌਰ ਤੇ ਆਪਣੀ ਸਾਰੀ ਕਾਰਵਾਈ ਆਪਣੇ ਸਿਰ ਪਾਉਂਦਾ ਹੋਇਆ ਮੈਂ ਅਸਤੀਫਾ ਦਿੰਦਾ। ਉਹਨਾਂ ਨੇ ਕਿਹਾ ਕਿ ਜਿਹੜੀ 7 ਮੈਂਬਰੀ ਕਮੇਟੀ ਸੀਗੀ ਉਹਦੇ ਚੋਂ ਵੀ ਮੈਨੂੰ ਜਿਹੜਾ ਪਾਸੇ ਕੀਤਾ ਜਾਵੇ, ਮੈਨੂੰ ਵਿਹਲਾ ਕੀਤਾ ਜਾਵੇ, ਇਹ ਗੱਲ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਹਿ ਦਿੱਤੀ ਹੈ। ਹੁਣ ਉਹ ਵੱਡੀ ਗੱਲ ਕੀ ਕਹਿੰਦੇ ਆ? ਉਹ ਕਹਿੰਦੇ ਕਿ ਮੈਂ ਇਹਨਾਂ ਨੂੰ ਕਿਹਾ ਸੀ ਸੁਖਬੀਰ ਹੋਣਾਂ ਨੂੰ ਕਿ ਭਾਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਫੁੱਲ ਚੜਾਈਏ, ਇਨ ਬਿਨ ਹੁਕਮ ਲਾਗੂ ਕਰੀਏ। ਉਹ ਕਹਿੰਦੇ ਕਿ ਨਹੀਂ, ਅਸੀਂ ਜਿਵੇਂ ਚੱਲਦੇ ਹਾਂ, ਜਿਹੜਾ ਸਾਡਾ ਢਾਂਚਾ ਹੈ, ਅਸੀਂ ਉਸੇ ਤਰ੍ਹਾਂ ਨਾਲ ਚੱਲਣਾ। ਉਹੀ ਕਹਾਣੀ ਜਿਹੜੀ ਅਸੀਂ ਤੁਹਾਨੂੰ ਬਾਰ-ਬਾਰ ਦੱਸ ਰਹੇ ਸੀ ਕਿ ਕਹਿਣ ਨੂੰ ਤਾਂ ਇਹ ਸਮਰਪਿਤ ਨੇ, ਗੱਲਾਂ ਨਾਲ ਤਾਂ ਇਹ ਬਹੁਤ ਸੁਚੱਜੇ ਬਣਦੇ ਨੇ, ਪਰ ਜੋ ਇਹ ਅੰਦਰੋਂ ਨੇ ਉਹਦੇ ਬਾਰੇ ਕਹਾਣੀ ਅੱਜ ਧਾਮੀ ਨੇ ਖੋਲ੍ਹ ਕੇ ਦੱਸਤੀ। ਅਸੀਂ ਤਾਂ ਹੁਣ ਤੁਹਾਨੂੰ ਕੀ ਦੱਸਣਾ ਕੀ ਨਹੀਂ ਦੱਸਣਾ। ਧਾਮੀ ਨੇ ਕਲੀਅਰ ਕਰਤਾ ਕਿ ਸੁਖਬੀਰ ਸਿੰਘ ਬਾਦਲ ਐਂਡ ਜੁੰਡਲੀ ਅਕਾਲ ਤਖਤ ਸਾਹਿਬ ਨੂੰ ਅੰਗੂਠਾ ਦਿਖਾ ਰਹੇ ਸੀ। ਅਕਾਲ ਤਖਤ ਸਾਹਿਬ ਨੂੰ ਨਾ ਮੰਨਣ ਦੀ, ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਭਗੌੜੇ ਹੋਣ ਦੀ ਜਿਹੜੀ ਬਿਰਤਾਂਤ ਹੈ ਉਹਨੂੰ ਅੱਗੇ ਵਧਾ ਰਹੇ ਸੀ। ਉਹ ਕਹਿੰਦੇ ਸੀ ਕਿ ਅਸੀਂ ਟਿੱਚ ਨਹੀਂ ਜਾਣਦੇ ਅਕਾਲ ਤਖਤ ਨੂੰ, ਜਾਣੀ ਕਿ ਇਹ ਸਥਿਤੀ ਸੀ। ਇਹ ਗੱਲ ਅੱਜ ਧਾਮੀ ਨੇ ਸਪਸ਼ਟ ਕਰ ਦਿੱਤੀ। ਆਖਿਰਕਾਰ ਧਾਮੀ ਦਾ ਅਸਤੀਫਾ ਜਿਹੜਾ ਉਹ ਸਾਹਮਣੇ ਆ ਹੀ ਗਿਆ। ਤੇ ਆਖਿਰਕਾਰ ਹੁਣ ਅੱਗੇ ਕੀ ਹੋਣਾ? ਕੀ 7 ਮੈਂਬਰੀ ਕਮੇਟੀ ਚੱਲਦੀ ਰਹੂਗੀ? ਇੱਕ ਗੱਲ ਤਾਂ ਸਪਸ਼ਟ ਹੈ ਕਿ ਜੋ ਧਾਮੀ ਨੇ ਗੱਲਾਂ ਅਕਾਲੀਆਂ ਬਾਰੇ ਕਹਿਤੀਆਂ, ਜੋ ਸੁਖਬੀਰ ਸਿੰਘ ਬਾਦਲ ਬਾਰੇ ਕਹਿਤਾ, ਜੋ ਮਾੜੀ ਮੋਟੀ ਬਚੀ ਸੀ ਸੁਖਬੀਰ ਸਿੰਘ, ਦੇਖੋ ਜਿਹੜਾ ਨੇ ਮੰਨਣਾ ਨਹੀਂ, ਜਿਹੜੇ ਲੱਕੜ ਸਿਰੇ ਨੇ ਉਹਨਾਂ ਦਾ ਤਾਂ ਅਸੀਂ ਕੁਝ ਕਰ ਨਹੀਂ ਸਕਦੇ। ਜਿਨ੍ਹਾਂ 'ਚ ਗੈਰਤ ਹੈ, ਜਿਨ੍ਹਾਂ ਦੇ ਸਿਰਾਂ 'ਚ ਦਿਮਾਗ ਹੈ, ਉਹਨਾਂ ਦੀ ਗੱਲ ਕਰਦੇ ਹਾਂ। ਜਿਨ੍ਹਾਂ ਨੇ ਬਕਵਾਸ ਕਰਨੀ ਹੈ ਉਹਨਾਂ ਨੇ ਤਾਂ ਹਮੇਸ਼ਾ ਕਰਦੇ ਰਹਿਣਾ। ਜਿਨ੍ਹਾਂ ਨੇ ਦੋ ਚਾਰ ਥਾਣਿਆਂ ਥੂਣਿਆਂ ਵਾਲੇ ਕੰਮ ਲਏ ਨੇ ਗਲਤ ਮਲਤ, ਉਹ ਤਾਂ ਸੁਖਬੀਰ ਸਿੰਘ ਬਾਦਲ ਦੇ ਸੋਲੇ ਗਾਹੁਣਗੇ ਹੀ ਗਾਹੁਣਗੇ ਨਾ। ਪਰ ਅਸੀਂ ਪੰਜਾਬ ਹਿਤੈਸ਼ੀ ਹਾਂ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਇੱਕ ਪੰਜਾਬ ਦੀ ਖੇਤਰੀ ਪਾਰਟੀ, ਕੌਮੀ ਪਾਰਟੀ ਹੋਣੀ ਚਾਹੀਦੀ ਹੈ ਜਿਹੜੀ ਪੰਜਾਬ ਪੰਜਾਬੀਅਤ ਦੀ ਗੱਲ ਕਰੇ, ਤੇ ਸਾਡੇ ਅੰਦਰ ਤਾਂ ਉਹ ਦਰਦ ਝਲਕਣਾ ਸੁਭਾਵਿਕ ਜਿਹੀ ਗੱਲ। ਹੁਣ ਇਹ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਅਕਾਲੀ ਦਲ ਨੂੰ ਮੁੜ ਲੀਹਾਂ ਤੇ ਲਿਆਉਣ ਵਾਲੀ ਜਿਹੜੀ ਕਾਰਵਾਈ ਸੀ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਕਿੱਡਾ ਵੱਡਾ ਅੜਿੱਕਾ ਸੀ, ਇੱਕ ਵਿਅਕਤੀ ਵਿਸ਼ੇਸ਼ ਦੀ ਹਉਮੈ ਕਿੱਡਾ ਵੱਡਾ ਅੜਿੱਕਾ ਸੀ। ਉਹ ਹੁਕਮਨਾਮੇ ਮੰਨਣ ਦੇ ਲਈ ਨਹੀਂ ਤਿਆਰ। ਇਹ ਗੱਲ ਅੱਜ ਧਾਮੀ ਨੇ ਖੋਲ੍ਹ ਕੇ ਰੱਖਤੀ। ਅਸੀਂ ਸਮਰਪਿਤ ਹਾਂ, ਡਾਕਟਰ ਦਲਜੀਤ ਸਿੰਘ ਚੀਮਾ ਨੂੰ ਸਾਹ ਚੜ੍ਹ ਜਾਂਦਾ ਇਹ ਗੱਲ, ਤਿੰਨ ਚਾਰ ਵਾਰ ਸਾਹ ਲੈ ਕੇ ਕਹਿੰਦੇ ਆ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਆਹ ਸਮਰਪਿਤ ਹੋ ਤੁਸੀਂ? ਤੁਸੀਂ ਆਹ ਤੁਹਾਡਾ ਸਮਰਪਿਤ ਪਾਣਾ ਅਕਾਲ ਤਖਤ ਦੇ ਸਾਹਮਣੇ? ਤੁਸੀਂ ਨਾ ਅਕਾਲ ਤਖਤ ਨੂੰ ਟਿੱਚ ਜਾਣਦੇ ਹੋ, ਨਾ ਤੁਸੀਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਟਿੱਚ ਜਾਣਦੇ ਹੋ। ਤੁਹਾਨੂੰ ਐਂ ਹੀ ਹੈ ਕਿ ਇੱਕ ਬੰਦਾ ਕਿਵੇਂ ਬਚਾ ਲਈਏ, ਪ੍ਰਧਾਨ ਤੁਹਾਡੀ ਹਉਮੈ ਕਿਵੇਂ ਭਰ ਜੇ, ਬਸ ਸਾਰਾ ਜੋੜ ਤੋੜ ਇਸੇ ਗੱਲ ਤੇ। ਆਖਰਕਾਰ ਹੁਣ ਉਹੀ ਹੁੰਦਾ ਜੋ ਸਮੇਂ ਨੇ ਜਿਹੜਾ ਤੈਅ ਕਰਨਾ। ਮੈਂ ਇਹ ਸਮਝਦਾ ਕਿ ਜਿਹੜੀ ਕਬਰ ਪੁੱਟੀ ਗਈ ਸੀ, ਜਿਹੜੀ ਕਬਰ ਪੁੱਟੀ ਗਈ ਸੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਮੁੱਚੇ ਅਕਾਲੀ ਦਲ ਵਾਸਤੇ, ਸੁਖਬੀਰ ਸਿੰਘ ਜਾਂ ਉਹਨਾਂ ਦੇ ਧੜੇ ਨੇ, ਉਸ ਕਬਰ ਦੇ ਕਫਨ ਦੇ ਵਿੱਚ ਇੱਕ ਜਿਹੜਾ ਆਖਰੀ ਕਿੱਲਾ ਉਹ ਹਰਜਿੰਦਰ ਸਿੰਘ ਧਾਮੀ ਗੱਡ ਕੇ ਜਾ ਰਹੇ ਆ।